ਅੱਜ ਜਿਹੜੀ ਮੀਟਿੰਗ ਹੋ ਰਹੀ ਹੈ, ਬੜੀ ਸਪਸ਼ਟ ਹੈ ਕਿ ਕੇਂਦਰ ਦੇ ਤਿੰਨ ਮੰਤਰੀਆਂ ਨੇ ਸਾਡੇ ਨਾਲ ਮੀਟਿੰਗ ਕਰਨ ਦਾ ਪ੍ਰੋਗਰਾਮ ਬਣਾਇਆ। ਨਾਲ ਸਾਡੇ ਮਤਲਬ ਮੁੱਖ ਮੰਤਰੀ ਜੀਆਂ ਨੇ ਬੈਠਣਾ। ਉਹਨਾਂ ਨੇ ਕੱਲ੍ਹ ਦੀ ਬੜੇ ਕੋਆਰਡੀਨੇਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਨਾਲ ਵੀ ਤਾਲਮੇਲ ਕਰ ਰਹੇ ਸੀਗੇ ਕਿ ਆਪਾਂ ਬੈਠ ਕੇ ਗੱਲਬਾਤ ਕਰ ਲਈਏ। ਔਰ ਦੇਖੋ, ਅਸੀਂ ਗੱਲਬਾਤ ਤੋਂ ਕਦੇ ਭੱਜਦੇ ਨਹੀਂ ਔਰ ਅਸੀਂ ਗੱਲਬਾਤ ਲਈ ਆਏ ਹਾਂ ਅੱਜ ਇੱਥੇ। ਦੇਖਦੇ ਹਾਂ ਰਿਜ਼ਲਟ ਕੀ ਨਿਕਲਦਾ ਹੈ, ਅੱਗੋਂ ਜਿਹੜੀ ਟੀਮ ਆਈ ਹੈ ਉਹ ਸਾਡੇ ਵਾਸਤੇ ਕੀ ਲੈ ਕੇ ਆਈ ਹੈ। ਮੰਗ ਪੱਤਰ ਸਾਡਾ ਜਾ ਚੁੱਕਿਆ ਹੈ। ਇਹ ਪੁਰਾਣੀਆਂ ਮੰਗਾਂ ਨੇ, ਕੋਈ ਨਵੀਂ ਮੰਗ ਇਹਨਾਂ ਦੇ ਵਿੱਚ ਕੋਈ ਐਡ ਨਹੀਂ ਕੀਤੀ ਅਸੀਂ। ਹਾਂ, ਦੇਖੋ, ਬੜਾ ਸਪਸ਼ਟ ਨੇ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਣਾ ਸਰਕਾਰ ਨੇ ਪਿਛਲੇ ਅੰਦੋਲਨ 'ਚ ਮੰਨਿਆ ਸੀ। ਸਰਕਾਰ ਨੇ ਪਿਛਲੇ ਅੰਦੋਲਨ 'ਚ ਇਹ ਵੀ ਗੱਲ ਮੰਨ ਲਈ ਸੀ ਸਾਡੇ ਨਾਲ ਕਿ ਅਸੀਂ ਤੁਹਾਡੇ ਲੋਕਾਂ ਦੇ ਉੱਤੇ ਜਿੰਨੇ ਵੀ ਅੰਦੋਲਨ ਦੇ ਦੌਰਾਨ ਮੁਕੱਦਮੇ ਪਏ, ਸਾਰੇ ਵਾਪਸ ਲਵਾਂਗੇ, ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਿਵਾਵਾਂਗੇ। ਇਹਦੀ ਈਵਨ ਕਿ ਇਹ ਵੀ ਕਿਹਾ ਕਿ ਜਿਹੜੇ ਵਿਚਾਰੇ ਮਤਲਬ ਜ਼ਖਮੀ ਹੋਏ ਨੇ, ਉਹਨਾਂ ਨੂੰ ਦਸ ਦਸ ਲੱਖ ਰੁਪਏ ਦੀ ਮਤਲਬ ਕੰਪਨਸੇਸ਼ਨ ਕਰਨੀ ਸੀ, ਸ਼ਹੀਦਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੇਣੀਆਂ ਸੀ, ਇਹ ਮੰਨੀਆਂ ਨੇ। ਔਰ ਜਿਹੜੇ ਜਿਹੜੇ ਸਾਡੇ ਅੰਦੋਲਨ ਦੇ ਸ਼ਹੀਦ ਸਾਢੇ ਅੱਠ ਸੌ ਦੇ ਅੱਠ ਸੌ ਦੇ ਕਰੀਬ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਕੰਪਨਸੇਟ ਵੀ ਕਰਨਾ ਸੀ ਤੇ ਉਹਨਾਂ ਨੂੰ ਨੌਕਰੀਆਂ ਵੀ ਦੇਣੀਆਂ ਸੀ, ਲੇਕਿਨ ਉਹਦੇ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਨਾਲ ਦੀ ਨਾਲ ਸਰਕਾਰ ਨੇ ਬਿਜਲੀ ਸੋਧ ਬਿੱਲ ਤੇ ਵੀ ਕਿਹਾ ਸੀ ਕਿ ਅਸੀਂ ਬਿਜਲੀ ਸੋਧ ਬਿੱਲ ਵਾਪਸ ਲਵਾਂਗੇ। ਸੋ ਇਹਦੇ ਇੰਨੀਆਂ ਇਹ ਕੱਲੀਆਂ ਨਹੀਂ ਹੈ। ਇਹਦੇ ਨਾਲ ਕਿਸਾਨ ਨੇ ਕਿਹਾ ਸੀਗਾ ਵੀ ਕਰਜ਼ ਮੁਕਤੀ ਕਰਾਂਗੇ। ਸਰਕਾਰ ਨੇ ਇਹ ਵੀ ਕਿਹਾ ਸੀਗਾ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ। ਸਰਕਾਰ ਨੇ ਇਹ ਵੀ ਕਿਹਾ ਸੀਗਾ ਕਿ ਅਸੀਂ ਡਬਲਯੂ ਟੀ ਓ ਦੇ ਵਿੱਚੋਂ ਭਾਰਤ ਨੂੰ ਬਾਹਰ ਲੈ ਕੇ ਆਵਾਂਗੇ। ਨਾਲ ਇਹ ਵੀ ਗੱਲ ਕਹੀ ਸੀਗਾ ਕਿ ਜਿਹੜਾ ਦੇਖੋ ਕਿੱਡੀ ਵੱਡੀ ਸਾਡੀ ਮੰਗ ਹੈ, ਇੱਕ ਵੱਡੀ ਤਕੜੀ ਮੰਗ ਹੈ ਕਿ ਲੈਂਡ ਐਕੁਜੀਸ਼ਨ ਐਕਟ ਦੀਆਂ ਜਿਸ ਤਰੀਕੇ ਨਾਲ ਸਰਕਾਰ ਨੇ ਇਸਨੇ ਧੱਜੀਆਂ ਉਡਾਈਆਂ, ਉਹ ਬਿਲਕੁਲ ਗੈਰ ਸੰਵਿਧਾਨਕ ਹੈ ਔਰ ਉਹਨੂੰ ਅਸੀਂ ਦੁਬਾਰਾ ਆਪਦੇ ਲੈਂਡ ਐਕੁਜੀਸ਼ਨ ਐਕਟ ਉਸੇ ਨੂੰ ਦੋ ਹਜ਼ਾਰ ਤੇਰਾਂ ਵਾਲੇ ਨੂੰ ਦੁਬਾਰਾ ਮਤਲਬ ਸੁਰਜੀਤ ਕਰਨਾ ਸਾਡੀ ਮੰਗ ਹੈ। ਇਹ ਮੰਗਾਂ ਲੈ ਕੇ ਅਸੀਂ ਭੇਜ ਚੁੱਕੇ ਹਾਂ, ਹੁਣ ਵੀ ਅਸੀਂ ਇਹਨਾਂ ਗੱਲਾਂ ਦੇ ਉੱਤੇ ਬੈਠਾਂਗੇ। ਹਾਂ, ਦੇਖੋ, ਸਾਡੇ ਤੱਕ ਤਾਂ ਮੁੱਖ ਮੰਤਰੀ ਜੀ, ਸਾਡੇ ਦੇ ਸਟੇਟ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਕਿ ਸੈਂਟਰ ਤੋਂ ਕੋਈ ਤੁਹਾਡੇ ਨਾਲ ਮਤਲਬ ਕੋਆਰਡੀਨੇਸ਼ਨ ਕਰਕੇ ਮੰਤਰੀ ਆ ਕੇ ਗੱਲਬਾਤ ਕਰਨਾ ਚਾਹੁੰਦੇ ਨੇ, ਕਿ ਤੁਸੀਂ ਸਾਨੂੰ ਟਾਈਮ ਦਿਓ। ਅਸੀਂ ਕਿਹਾ ਵੀ ਅਸੀਂ ਤਾਂ ਗੱਲਬਾਤ ਲਈ ਹਮੇਸ਼ਾ ਸਾਡੇ ਦਰਵਾਜ਼ੇ ਖੁੱਲ੍ਹੇ ਹੁੰਦੇ ਨੇ, ਜਦੋਂ ਵੀ ਸਾਨੂੰ ਕੋਈ ਆਵਾਜ਼ ਮਾਰੇਗਾ ਅਸੀਂ ਐਗਰੀ ਹਾਂ, ਅਸੀਂ ਆਵਾਂਗੇ ਔਰ ਅਸੀਂ ਆਏ ਹਾਂ। ਦੇਖੋ, ਨਿਕਲਣਾ ਨਿਕਲਾਉਣਾ ਤਾਂ ਬਾਅਦ ਚ ਹੁੰਦਾ ਹੈ, ਲੇਕਿਨ ਉਹ ਆਏ ਨੇ, ਜੇ ਉਹ ਇੱਥੇ ਚੱਲ ਕੇ ਆਏ ਨੇ ਤਾਂ ਇਹਦਾ ਮਤਲਬ ਲੋਕਾਂ ਦੇ ਅੰਦੋਲਨ ਦਾ ਪ੍ਰੈਸ਼ਰ ਬਣਿਆ ਹੋਇਆ ਹੈ। ਪ੍ਰੈਸ਼ਰ ਦੇ ਵਿੱਚੋਂ ਕੀ ਨਿਕਲਦਾ ਇਹ ਬਾਅਦ ਚ ਪਤਾ ਲੱਗੇਗਾ। ਨਹੀਂ, ਇਹ ਗੱਲਾਂ ਦੇਖੋ ਕੀ ਸਰਕਾਰ ਸਾਨੂੰ ਕੀ ਕਹਿੰਦੀ ਹੈ, ਇਹ ਉਹਦੇ ਤੇ ਡਿਪੈਂਡ ਕਰਾਂਗੇ। ਫਿਰ ਅਗਲੇ ਪਾਸੇ ਅਸੀਂ ਆਪਦੇ ਐਸਕੇਐਮ ਬਹੁਤ ਵੱਡਾ ਹੈ, ਡੱਲੇਵਾਲ ਕੋਈ ਚੀਜ਼ ਨਹੀਂ, ਡੱਲੇਵਾਲ ਤੇ ਇੱਕ ਉਹਦਾ ਹਿੱਸਾ ਹੈ। ਅਸੀਂ ਬੈਠ ਕੇ ਆਪਸ ਵਿੱਚ ਜਿਹੜੀਆਂ ਜਿਹੜੀਆਂ ਗੱਲਾਂ ਸਰਕਾਰ ਸਾਨੂੰ ਅੱਜ ਦੱਸੇਗੀ, ਉਹਦੇ ਤੇ ਅਸੀਂ ਆਪਸ ਵਿੱਚ ਚਰਚਾ ਕਰਾਂਗੇ, ਮੀਟਿੰਗ ਕਰਾਂਗੇ। ਦੇਖੋ, ਤੇਰਾਂ ਤਰੀਕ ਦੀ ਤਿਆਰੀ ਤਾਂ ਤੁਹਾਨੂੰ ਦਿਸ ਰਹੀ ਹੋਏਗੀ, ਮੇਰਾ ਖਿਆਲ ਹੈ ਮੇਰੇ ਨਾਲੋਂ ਵੱਧ ਤੁਹਾਨੂੰ ਪ੍ਰੈਸ ਨੂੰ ਪਤਾ, ਮੇਰੇ ਆਪਣੇ ਨਾਲੋਂ ਵੱਧ ਸਰਕਾਰ ਨੂੰ ਪਤਾ ਲੱਗ ਗਿਆ। ਜੇ ਸਰਕਾਰ ਇੱਥੇ ਆਈ ਹੈ ਗੱਲਬਾਤ ਕਰਨ ਲਈ, ਤੇਰਾਂ ਤਰੀਕ ਦੀ ਤਿਆਰੀਆਂ ਨੇ ਹੀ ਸਰਕਾਰ ਨੂੰ ਮਜਬੂਰ ਕੀਤਾ ਆਪਣੇ ਵਿੱਚ ਇੱਥੇ ਬੈਠਣ ਲਈ ਤੇ।
ਉਹਨੂੰ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਵੀ ਰਤੀ ਭਰ ਦੀ ਵੀ ਹਿਲਚੁਲ ਨਹੀਂ, ਕਿਸੇ ਤਰ੍ਹਾਂ ਦੀ ਢਿੱਲ ਨਹੀਂ ਹੈ।
सर, ये मिडिल ग्राउंड कोई हो सकता है, कोई मिडिल पाथ जहाँ पे?
ਨਹੀਂ, ਮਿਡਲ ਪਾਥ ਮਿਡਲ ਪਾਥ ਹੁਣ ਕੀ ਕਰਾਂਗੇ ਅਸੀਂ? ਦੋ ਸਾਲ ਪਹਿਲਾਂ ਮਿਡਲ ਪਾਥ ਕਰਕੇ ਆਏ ਹਾਂ। ਜੇ ਹੁਣ ਦੋ ਸਾਲ ਪਹਿਲਾਂ ਦਾ ਸਾਡਾ ਮਿਡਲ ਪਾਥ ਦੀ ਕੋਈ ਕੋਈ ਗੌਰ ਨਹੀਂ ਹੋ ਰਹੀ, ਤਾਂ ਫਿਰ ਅੱਜ ਕੀ? ਅੱਜ ਸਾਡੇ ਕੋਲ ਤਾਂ ਮਤਲਬ ਟਾਈਮ ਹੀ ਹੈ ਨਹੀਂ। ਜਿਵੇਂ ਇੱਕ ਦੀਵਾਰ ਹੈ, ਸਾਡੇ ਮਗਰਲੇ ਪਾਸੇ ਦੀਵਾਰ ਖੜੀ ਹੈ, ਇਹਦੋਂ ਪਿੱਛੇ ਅਸੀਂ ਹਟ ਹੀ ਨਹੀਂ ਸਕਦੇ।
ਡੱਲੇਵਾਲ ਸਾਹਿਬ, ਇਲੈਕਸ਼ਨ ਨੂੰ ਦੇਖ ਕੇ ਇਹਨੂੰ ਜੋੜਿਆ ਜਾ ਰਿਹਾ ਨਾਲ ਕਿ ਇਲੈਕਸ਼ਨ।
ਨਹੀਂ, ਦੇਖੋ, ਇਲੈਕਸ਼ਨ ਨੂੰ ਉਹ ਅਗਲਾ ਜੋੜਨ ਵਾਲਾ ਜੋੜੇ ਵੀ ਇਲੈਕਸ਼ਨ ਨਾਲ ਹੈ, ਲੇਕਿਨ ਇਹ ਇਲੈਕਸ਼ਨ ਦਾ ਕੋਈ ਮਤਲਬ ਨਹੀਂ ਹੈ। ਅਸੀਂ ਜੇਕਰ ਤੁਸੀਂ ਅੰਦਾਜ਼ਾ ਲਾਇਓ, ਅਸੀਂ ਬਹੁਤ ਚਿਰ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਜਾ ਕੇ ਸਰਕਾਰ ਨੂੰ, ਰਾਸ਼ਟਰਪਤੀ ਨੂੰ ਮੰਗ ਪੱਤਰ ਦੇ ਕੇ ਆਏ ਦਿੱਲੀ 'ਚ, ਗੱਲ ਕਰ ਲਈ ਕੀਤੀ ਜਾ ਸਕਦੀ ਸੀ। ਉਸ ਤੋਂ ਬਾਅਦ ਗਵਰਨਰ ਦੇ ਥਰੂ ਅਸੀਂ ਮੰਗ ਪੱਤਰ ਦਿੱਤਾ, ਉਸ ਤੋਂ ਬਾਅਦ ਫਿਰ ਫਿਰ ਦੁਬਾਰਾ ਮਤਲਬ ਡੀਸੀਆਂ ਦੇ ਥਰੂ ਮੰਗ ਪੱਤਰ ਭੇਜੇ, ਲੇਕਿਨ ਸਰਕਾਰ ਨੇ ਅੱਜ ਤੱਕ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਜੇ ਨਹੀਂ ਕੀਤੀ ਤਾਂ ਹੁਣ ਸਰਕਾਰ ਦਾ ਲਾਸਟ ਟਰਮ ਹੈ, ਲਾਸਟ ਸਮਾਂ ਹੈ, ਸਾਡੀ ਜ਼ਿੰਮੇਵਾਰੀ, ਰਿਸਪੌਂਸਿਬਿਲਟੀ ਬਣਦੀ ਹੈ ਨਾ ਕਿ ਸਰਕਾਰ ਨੂੰ ਫੜ ਕੇ ਕਹੀਏ, ਭਾਈ ਤੁਸੀਂ ਸਾਡੇ ਨਾਲ ਵਾਅਦਾ ਕੀਤੇ ਨੇ, ਆ ਤੁਹਾਡੇ ਵਾਅਦੇ ਨੇ, ਅਸੀਂ ਨਵੀਂ ਮੰਗ ਤਾਂ ਕੋਈ ਨਹੀਂ ਪਾ ਰਹੇ, ਤੁਹਾਡੇ ਵਾਅਦੇ ਨੇ, ਵਾਅਦੇ ਪੂਰੇ ਕਰਕੇ ਜਾਓ। ਉਹ ਇਹ ਵਾਅਦੇ ਯਾਦ ਕਰਵਾਉਣੇ ਤਾਂ ਸਾਡਾ ਫਰਜ਼ ਬਣਦਾ ਨਾ, ਉਹ ਅਸੀਂ ਕਰਵਾ ਰਹੇ ਹਾਂ। ਸਾਡਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ।
ਕਿਸਾਨਾਂ ਦੇ ਨਾਲ ਅੱਜ ਮੀਟਿੰਗ ਹੋਣ ਜਾ ਰਹੀ ਹੈ, ਕੇਂਦਰ ਦੇ ਮੰਤਰੀ ਆਏ ਹੋਏ ਨੇ, ਨਾਲ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਜੋ ਨੇ ਉਹ ਮੀਟਿੰਗ 'ਚ ਮੌਜੂਦ ਰਹਿਣਗੇ। ਸਰਵਣ ਸਿੰਘ ਪੰਧੇਰ ਹੋਣੀ ਸਾਡੇ ਨਾਲ ਨੇ। ਪੰਧੇਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸਿਓ, ਅੱਜ ਮੀਟਿੰਗ ਹੋਣ ਜਾ ਰਹੀ ਹੈ, ਕੌਣ-ਕੌਣ ਪਹੁੰਚ ਰਿਹਾ, ਮੰਤਰੀ ਆ ਰਹੇ ਨੇ ਔਰ ਕਿਸ ਤਰੀਕੇ ਨਾਲ ਮੀਟਿੰਗ ਦਾ ਸਬੱਬ ਬਣਿਆ, ਕਿਉਂਕਿ ਅੰਦੋਲਨ ਵੀ ਕਰਨ ਦਾ ਤੁਸੀਂ ਐਲਾਨ ਕੀਤਾ ਹੋਇਆ?
ਦੇਖੋ, ਮੀਟਿੰਗ ਮੁੱਖ ਮੰਤਰੀ ਪੰਜਾਬ ਵੱਲੋਂ ਵਿੱਚ ਪੈ ਕੇ ਰਖਾਈ ਗਈ ਆ, ਠੀਕ ਆ, ਤੇ ਜਿਹੜਾ ਕੇਂਦਰ ਦਾ ਵਫਦ ਆ ਉਹ ਆ ਰਿਹਾ। ਉਹਨਾਂ ਨੂੰ ਜਿਹੜੀ ਜਾਣਕਾਰੀ ਦਿੱਤੀ ਵੀ ਕੇਂਦਰ ਦੇ ਤਿੰਨ ਮੰਤਰੀ ਆ ਰਹੇ ਆ, ਪਿਊਸ਼ ਗੋਇਲ ਜੀ, ਠੀਕ ਹੈ ਜੀ, ਤੇ ਖੇਤੀਬਾੜੀ ਮੰਤਰੀ ਜਿਹੜੇ ਨੇ ਉਹ ਆ ਰਹੇ ਨੇ, ਤੇ ਇੱਕ ਹੋਰ ਮੰਤਰੀ, ਤਿੰਨ ਮੰਤਰੀਆਂ ਨਾਲ ਗੱਲਬਾਤ ਹੋ ਰਹੀ ਆ।
ਔਰ ਤੇਰਾਂ ਤਰੀਕ ਹੈ ਕਿ ਉਸ ਤੋਂ ਪਹਿਲਾਂ ਗੱਲ ਬਣ ਜੂਗੀ, ਅੰਦੋਲਨ ਨਾ ਕਰਨਾ ਪਵੇ ਤੁਹਾਨੂੰ, ਜਿਵੇਂ ਪਿਛਲੀ ਵਾਰ ਕਿਸਾਨ ਗਏ ਸੀਗੇ ਇੱਥੋਂ ਪੰਜਾਬ ਚੋਂ ਜਥਿਆਂ ਦੇ ਜਥੇ, ਕਾਫਲਿਆਂ ਦੇ ਕਾਫਲੇ।
ਹੂੰ ਹਾਂ, ਦੇਖੋ, ਬਿਲਕੁਲ ਇਹ ਤਾਂ ਮੀਟਿੰਗ ਤੋਂ ਬਾਅਦ ਪਤਾ ਲੱਗੂ। ਬਾਕੀ ਜਿਸ ਤੱਕ ਸਾਡੇ ਅੰਦੋਲਨ ਦਾ ਸਵਾਲ ਹੈ, ਉਹ ਆਪਣੇ ਥਾਂ ਸਟੈਂਡ ਕਰ ਰਿਹਾ, ਆਪਣੇ ਥਾਂ ਗੱਲ ਕਰ ਰਿਹਾ।
ਔਰ ਮੰਗਾਂ ਕਿਹੜੀਆਂ ਕਿਹੜੀਆਂ ਮੁੱਖ ਤੌਰ ਤੇ ਤੁਹਾਡੀਆਂ, ਪੰਧੇਰ ਸਾਹਿਬ?
ਇੱਕ ਤਾਂ ਜਿਹੜੀ ਬਾਹਰੋਂ ਫਸਲਾਂ ਮੰਗਾਉਣ ਦਾ ਫੈਸਲਾ ਕੀਤਾ ਵੀ ਜਿਹਦੇ 'ਚ ਕਿਹਾ ਜਾ ਰਿਹਾ ਵੀ ਅਸੀਂ ਡਿਊਟੀ ਨਹੀਂ ਲਾਵਾਂਗੇ, ਉਹ ਤਾਂ ਇੱਕ ਤਾਂ ਇੱਕ ਸਵਾਲ ਇਹ ਹੈਗਾ ਵਾ। ਦੂਸਰਾ ਹੈਗਾ ਲੈਂਡ ਐਕੁਜੀਸ਼ਨ ਤੋਂ ਇੱਕ ਜਿਹੜੇ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਜ਼ਮੀਨ ਖੋਹਣ ਵਾਲੀ ਗੱਲ ਆ। ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਹੈਗਾ ਵਾ, ਸਾਰੀਆਂ ਫਸਲਾਂ ਦੇ ਭਾਅ, ਠੀਕ ਹੈ ਜੀ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਮਿਲਣ। ਗੰਨੇ ਤੇ ਵੀ ਸੀ ਟੂ ਫਿਫਟੀ ਪਲੱਸ ਵਾਲਾ ਫਾਰਮੂਲਾ ਲਾਗੂ ਕੀਤਾ ਜਾਵੇ। ਲਖੀਮਪੁਰ ਖੀਰੀ ਦਾ ਇਨਸਾਫ ਲੈਣ ਦੀ ਗੱਲ ਹੈਗੀ ਆ। ਆ ਦਿੱਲੀ ਦੇ ਸਾਰੇ ਕੇਸ ਵਾਪਸ ਕਰਾਉਣ ਦੀ ਗੱਲ ਹੈਗੀ ਆ। ਜਿਹੜਾ ਬਿਜਲੀ ਸੰਸ਼ੋਧਨ ਬਿੱਲ ਆ, ਕਹਿੰਦੇ ਸੀ ਵੀ ਅਸੀਂ ਲੈ ਕੇ ਨਹੀਂ ਆਵਾਂਗੇ, ਲਗਭਗ ਚਿੱਪ ਵਾਲੇ ਮੀਟਰ ਲੱਗ ਰਹੇ ਆ, ਉਹ ਗੱਲ ਵੀ ਅਸੀਂ ਕਰਾਂਗੇ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕਢਾਉਣਾ ਵਾ, ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਦਾ ਸਵਾਲ ਹੈ। ਫਸਲੀ ਬੀਮਾ ਯੋਜਨਾ ਜਿਹੜੀ ਆ ਸਰਕਾਰ ਆਪਣੇ ਸਿਰ ਤੇ ਕਰੇ। ਆਦੀਵਾਸੀਆਂ ਦੀ ਮੰਗ ਪਾਈ ਹੈ ਵੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕੀਤੀ ਜਾਵੇ। ਗਾਂ ਨਰੇਗਾ ਵੀ ਹੈਗੀ ਸਾਡੀ, ਮਜ਼ਦੂਰਾਂ ਦਾ ਬਰਾਬਰ ਦਾ ਰੱਖਿਆ ਪਿਓ, ਦੋ ਸੌ ਦਿਨ ਕੀਤੀ ਜਾਵੇ, ਉਹਦੀ ਦਿਹਾੜੀ ਚੰਗੀ ਹੋਵੇ।
ਇਹ ਸਾਰੀਆਂ ਮੰਗਾਂ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ।
ਤੁਹਾਨੂੰ ਲੱਗਦਾ ਜਦੋਂ ਇੰਨਾ ਵੱਡਾ ਅੰਦੋਲਨ ਚੱਲਿਆ, ਉਸ ਸਮੇਂ ਸਰਕਾਰ ਨੇ ਕੁਝ ਮੰਗਾਂ ਮੰਨ ਲਈਆਂ, ਕੁਝ ਰਹਿ ਗਈਆਂ ਸੀ, ਉਸ ਤੋਂ ਬਾਅਦ ਅੱਜ ਵਾਲੀ ਮੀਟਿੰਗ 'ਚ ਕੋਈ ਤੋੜ ਚੜ ਜੂਗੀ ਗੱਲ?
ਦੇਖੋ, ਇਹ ਤਾਂ ਜਦੋਂ ਅਸੀਂ ਸਰਕਾਰ ਨਾਲ ਗੱਲਬਾਤ ਕਰਾਂਗੇ ਤਾਂ ਫੇਰ ਹੀ ਆਪਾਂ ਕੁਝ ਗੱਲ ਕਰ ਸਕਾਂਗੇ। ਹਾਲੇ ਉਹ ਤੋਂ ਪਹਿਲੋਂ ਕੁਝ ਗੱਲਾਂ ਠੀਕ ਨਹੀਂ ਹੈ। ਬੇਸ਼ੱਕ ਜਿੱਡੀਆਂ ਵੱਡੀਆਂ ਮੰਗਾਂ ਕੋਈ ਇੱਕ ਅੱਧੀ ਮੀਟਿੰਗ ਦਾ ਸਵਾਲ ਨਹੀਂ ਹੈ, ਫਿਰ ਵੀ ਮੀਟਿੰਗ ਕਰਦੇ ਹਾਂ, ਫਿਰ ਦੇਖਦੇ ਹਾਂ ਕਿ
ਜੇ ਅੱਜ ਵਾਲੀ 'ਚ ਤੁਹਾਨੂੰ ਲੱਗਦਾ ਸਿਰੇ ਚੜ ਗਿਆ ਤਾਂ ਠੀਕ ਹੈ, ਜੇ ਨਹੀਂ ਸਿਰੇ ਚੜ੍ਹਦੀਆਂ ਚੀਜ਼ਾਂ ਫਿਰ?
ਤੇ ਦੇਖੋ, ਦੇਸ਼ ਦੀਆਂ ਬਹੁਤ ਵੱਡਾ ਦੋਵਾਂ ਫੋਰਮਾਂ, ਕੇ ਕੇ ਐਮ ਹੈ ਕਿਸਾਨ ਮਜ਼ਦੂਰ ਮੋਰਚਾ ਵਾ, S K M non political, ਉਹ ਆਪਣੇ ਸਾਰੀਆਂ ਜਥੇਬੰਦੀਆਂ ਨਾਲ ਰਾਏ ਕਰਕੇ ਕੋਈ ਗੱਲ ਕਰ ਸਕੂਗਾ।
ਕਿੰਨੀਆਂ ਜਥੇਬੰਦੀਆਂ ਟੋਟਲ ਪੂਰੇ ਦੇਸ਼ ਦੇ ਵਿੱਚੋਂ ਕਿਸਾਨ ਇਕੱਠੇ ਹੋ ਕੇ ਦਿੱਲੀ ਪਹੁੰਚਣਗੇ ਜੇ ਗੱਲ ਨਹੀਂ ਬਣਦੀ ਤਾਂ ਤੇਰਾਂ ਤਰੀਕ ਨੂੰ?
ਬਿਲਕੁਲ ਬਿਲਕੁਲ, ਚਾਹੇ ਪੌਂਡੀਚੇਰੀ ਆ, ਚਾਹੇ ਤਾਮਿਲਨਾਡੂ ਆ, ਕੇਰਲਾ ਵਾ, ਇਸ ਤਰੀਕੇ ਨਾਲ ਬਿਹਾਰ ਆ, ਇਸ ਤਰੀਕੇ ਨਾਲ ਮੱਧ ਪ੍ਰਦੇਸ਼ ਆ, ਯੂਪੀ ਆ, ਰਾਜਸਥਾਨ ਆ, ਹਿਮਾਚਲ ਪ੍ਰਦੇਸ਼ ਆ, ਹਰਿਆਣਾ ਵਾ, ਪੰਜਾਬ ਆ, ਨੌ ਸਟੇਟ ਤਾਂ ਸਾਡੇ ਨਾਲ ਹੀ ਆ। ਡੱਲੇਵਾਲ ਸਾਹਿਬ ਨਾਲ ਵੀ ਦਸ ਗਿਆਰਾਂ ਸਟੇਟ ਹੈਗੇ ਆ ਪੂਰੇ।
ਉੱਥੇ ਨੋਇਡਾ ਬਾਰਡਰ ਤੋਂ ਵੀ ਅੱਜ ਐਂਟਰੀ ਕਿਸਾਨਾਂ ਦੀ ਸ਼ੁਰੂ ਹੋ ਗਈ ਹੈ।
ਹਾਂ, ਦੇਖੋ, ਮੈਨੂੰ ਉਹਦੇ ਬਾਰੇ ਕੋਈ ਗੱਲ ਸੁਣੀ, ਮੈਂ ਉਹਦੇ ਬਾਰੇ ਕਨਫਰਮ ਕੋਈ ਗੱਲ ਨਹੀਂ ਕਰ ਸਕਦਾ ਜੇ ਕੀ ਹੋ ਰਿਹਾ।
ਪਰ ਪੰਧੇਰ ਜੀ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਅੱਜ ਅਸੀਂ ਜਾ ਕੇ ਆਏ ਹਾਂ ਸ਼ੰਭੂ ਬੈਰੀਅਰ ਤੇ ਵੀ ਪੂਰੀ ਪੱਕੀ ਤਿਆਰੀ ਸ਼ੁਰੂ ਕਰਤੀ, ਜਿਵੇਂ ਪਿਛਲੀ ਵਾਰ ਖਨੌਰੀ ਬਾਰਡਰ ਤੋਂ ਬੈਰੀਕੇਡ ਤੋੜ ਕੇ ਗਏ ਜਾਂ ਫਿਰ ਉਸ ਤੋਂ ਬਾਅਦ ਸ਼ੰਭੂ ਬੈਰੀਅਰ ਤੋਂ ਕ੍ਰਾਸ ਕਰਕੇ ਗਏ, ਉਸੇ ਤਰੀਕੇ ਨਾਲ ਉਸ ਤੋਂ ਵੀ ਮਜ਼ਬੂਤ, ਕਹਿੰਦੇ ਪਿਛਲੇ ਵਾਲੇ ਨਾਲੋਂ ਮਜ਼ਬੂਤ ਕਰਨਾ ਕੰਮ, ਮੋਟੇ-ਮੋਟੇ ਲਿਆ ਕੇ ਪੱਥਰਾਂ ਦੀਆਂ ਛਲਾਂ ਲਾ ਦਿੱਤੀਆਂ, ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਪੂਰੀ।
ਹਾਂ, ਦੇਖੋ, ਇਹ ਤਾਂ ਇਹ ਗੱਲਬਾਤ ਦਾ ਵਿਸ਼ਾ ਵੀ ਹੋਊਗਾ। ਇੱਕ ਬੰਨੇ ਗੱਲ ਕਰ ਰਹੇ ਹੋ, ਇੱਕ ਬੰਨੇ ਆਹ ਕਰ ਰਹੇ ਹੋ। ਤੁਸੀਂ ਗੱਲ ਨਹੀਂ ਮੰਨੀ, ਤੁਸੀਂ ਡੈਮੋਕ੍ਰੇਸੀ ਵਿੱਚ ਸਾਰਿਆਂ ਨੂੰ ਆਪਣਾ ਅਧਿਕਾਰ ਹੈਗਾ, ਉਹ ਅੰਦੋਲਨ ਕਰ ਸਕਦੇ, ਅੰਦੋਲਨ ਕਰਨ ਦਾ ਹੱਕ ਦਿਓ। ਸੋ ਸਾਰੀਆਂ ਗੱਲਾਂ ਸਾਡੇ ਸਾਹਮਣੇ ਨੇ, ਜਿਵੇਂ ਪੈਟਰੋਲ ਡੀਜ਼ਲ ਜਿਹੜਾ ਵਾ ਨੋਟੀਫਿਕੇਸ਼ਨ ਕਰ ਦਿੱਤਾ ਗਿਆ ਵੀ ਹਰਿਆਣੇ ਦੇ ਪੈਟਰੋਲ ਪੰਪਾਂ ਤੋਂ ਟਰੈਕਟਰਾਂ ਨੂੰ ਡੀਜ਼ਲ ਨਹੀਂ ਭਰਨ ਦਿੱਤਾ ਜਾਊਗਾ। ਸਾਰੀਆਂ ਗੱਲਾਂ ਸਾਡੇ ਸਾਹਮਣੇ, ਉਹ ਮੀਟਿੰਗ ਦਾ ਹਿੱਸਾ ਹੋਊਗਾ ਸਾਡਾ।
ਕੀ ਇਹ ਪਹਿਲ ਮੁੱਖ ਮੰਤਰੀ ਨੇ ਕੀਤੀ ਹੈ, ਭਗਵੰਤ ਮਾਨ ਉਹਨਾਂ ਨੇ?
ਹਾਂ, ਸ਼ਾਮੀ ਸਾਡੇ ਨਾਲ ਮੁੱਖ ਮੰਤਰੀ ਪੰਜਾਬ ਨੇ ਡੱਲੇਵਾਲ ਸਾਹਿਬ ਨਾਲ ਉਹਨਾਂ ਦੇ ਫੋਰਮ ਵੱਲੋਂ ਮੈਂ ਸੀ ਵੀ ਅਸੀਂ ਗੱਲਬਾਤ ਕੀਤੀ ਫੋਨ ਤੇ, ਮੋਬਾਈਲ ਤੇ, ਉਹਨਾਂ ਵੱਲੋਂ ਕਿਹਾ ਗਿਆ ਵੀ ਸਾਰੇ।
ਮੁੱਖ ਮੰਤਰੀ ਨਾਲ ਤੁਹਾਡੀ ਵੀ ਗੱਲਬਾਤ ਹੋਈ ਭਗਵੰਤ ਮਾਨ?
ਹਾਂ, ਲਗਭਗ ਦੋ ਵਾਰੀ ਗੱਲਬਾਤ ਹੋਈ, ਲਗਭਗ ਦੋਵਾਂ ਨਾਲ, ਸਾਰੇ ਹੋਰ ਵੀ ਆਫੀਸਰ ਸੀਗੇ, ਸਾਂਝੀ ਗੱਲਬਾਤ ਤੋਂ ਗੱਲਬਾਤ ਅੱਗੇ ਨਿਕਲੀ ਹੈਗੀ।
Thank you, ਬਹੁਤ ਬਹੁਤ ਧੰਨਵਾਦ। ਤਾਂ ਸਰਵਣ ਸਿੰਘ ਪੰਧੇਰ ਕਿਸਾਨ ਆਗੂ ਨੇ, ਉਹ ਸਾਡੇ ਨਾਲ ਮੌਜੂਦ ਸੀਗੇ ਔਰ ਉੱਥੇ ਹੀ ਦੱਸ ਦਈਏ ਤੁਹਾਨੂੰ ਕਿ ਹੋਰ ਵੀ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਆਗੂ ਜਿਹੜੇ ਨੇ ਉਹ ਪੰਜਾਬ ਭਵਨ ਦੇ ਅੰਦਰ ਪਹੁੰਚੇ ਹੋਏ ਆ। ਦੇਖ ਸਕਦੇ ਹੋ ਤੁਸੀਂ ਤਸਵੀਰ ਵੀ ਔਰ ਪੰਜਾਬ ਭਵਨ ਦੇ ਬਾਹਰੋਂ ਅਸੀਂ ਗੱਲਬਾਤ ਵੀ ਕੀਤੀ ਹੈ ਸਰਵਣ ਸਿੰਘ ਪੰਧੇਰ ਹੁਣਾਂ ਦੇ ਨਾਲ। ਉਹਨਾਂ ਨੇ ਕਿਹਾ ਕਿ ਬਕਾਇਦਾ ਤੌਰ ਤੇ ਤਿੰਨ ਮੰਤਰੀ ਗੱਲਬਾਤ ਕਰਨ ਦੇ ਲਈ ਆ ਰਹੇ ਆ। ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਇਨੀਸ਼ੀਏਟਿਵ ਲਿਆ, ਉਹਨਾਂ ਨੇ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਸਾਨ ਆਗੂਆਂ ਨਾਲ ਗੱਲ ਕੀਤੀ ਸੀਗੀ ਕਿ ਤੁਸੀਂ ਆਓ ਔਰ ਅਸੀਂ ਮੀਟਿੰਗ ਰੱਖੀ ਹੈ ਕੇਂਦਰ ਸਰਕਾਰ ਨਾਲ। ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲਬਾਤ ਕੀਤੀ, ਜਿਸ ਤੋਂ ਬਾਅਦ ਹੁਣ ਮੀਟਿੰਗ ਹੋਣ ਜਾ ਰਹੀ ਹੈ ਪੰਜਾਬ ਭਵਨ ਦੇ ਵਿੱਚ।
ਤਾਂ ਕਿ ਕਿਸਾਨਾਂ ਨੇ ਜਿਹੜੀਆਂ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਅੰਦੋਲਨ ਕਰਨ ਦੀ ਤਿਆਰੀ ਵਿੱਢੀ ਹੋਈ ਹੈ, ਪੂਰੇ ਦੇਸ਼ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਪਹੁੰਚ ਰਹੇ ਆ, ਤਾਂ ਉਸ ਨੂੰ ਦੇਖਦਿਆਂ ਹੋਇਆਂ ਪੰਜਾਬ ਤੋਂ ਇੱਕ ਚੰਗੀ ਪਹਿਲ ਕਹੀ ਜਾ ਸਕਦੀ ਹੈ। ਸ਼ੁਰੂਆਤ ਹੋਈ ਹੈ ਮੀਟਿੰਗ ਦੀ, ਦੇਖਣਾ ਇਸ ਮੀਟਿੰਗ ਦੇ ਵਿੱਚ ਨਤੀਜਾ ਕੀ ਨਿਕਲਦਾ, ਨਹੀਂ ਤਾਂ ਫਿਰ ਕਿਸਾਨ ਪੂਰੀਆਂ ਤਿਆਰੀਆਂ ਕਰਕੇ ਬੈਠੇ ਆ। ਤੇਰਾਂ ਤਰੀਕ ਨੂੰ ਕਹਿੰਦੇ ਅਸੀਂ ਦਿੱਲੀ ਕੂਚ ਕਰਾਂਗੇ। ਉਧਰ ਹਰਿਆਣਾ ਬਾਰਡਰ ਤੇ ਵੀ ਹਰਿਆਣਾ ਸਰਕਾਰ ਨੇ, ਹਰਿਆਣਾ ਪੁਲਿਸ ਨੇ ਪੱਕੇ ਪ੍ਰਬੰਧ ਕਰਨੇ ਸ਼ੁਰੂ ਕਰ ਦਿੱਤੇ ਆ। ਕੈਮਰਾ ਪਰਸਨ ਵਤਨ ਦੇ ਨਾਲ ਵਿਕਰਮ ਸਿੰਘ।